Great Punjab TV ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਆਖਦੇ ਆ। ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਤਰਨਤਾਰਨ ਦੇ ਵਿੱਚ ਖੜੇ ਆ ਤਾਂ ਚੰਗੀਆਂ ਸੇਵਾਵਾਂ ਨਿਭਾਉਂਦੇ ਹੋਏ ਐਸਐਚਓ ਸੁਨੀਲ ਕੁਮਾਰ ਜੀ ਨੂੰ ਅੱਜ ਜਿਹੜਾ ਹੈ ਇੱਥੇ ਸਨਮਾਨਿਤ ਕੀਤਾ ਗਿਆ ਹੈ ਪੈਨਸ਼ਨਰਾਂ ਦੇ ਵੱਲੋਂ। ਤਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਆ, ਕਿਉਂਕਿ ਪੰਜਾਬ ਪੁਲਿਸ ਜਿਹੜੀ ਹੈ ਕੱਲਾ ਡੰਡਾ ਹੀ ਨਹੀਂ ਫੇਰਦੀ, ਚੰਗੀਆਂ ਸੇਵਾਵਾਂ ਕਰਕੇ ਵੀ ਜਾਣੀ ਜਾਂਦੀ ਹੈ ਅਤੇ ਚੰਗੇ ਕੰਮਾਂ ਕਰਕੇ ਵੀ ਜਿਹੜਾ ਹੈ ਉਹ ਜਾਣੀ ਜਾਂਦੀ। ਮੇਰੇ ਨਾਲ ਮੌਜੂਦ ਨੇ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇੱਥੇ ਉਹਨਾਂ ਦੇ ਸਨਮਾਨ ਵਜੋਂ ਜਿਹੜੇ ਉਹਨਾਂ ਦੇ ਪੈਨਸ਼ਨਰ ਅਧਿਕਾਰੀ ਪਹੁੰਚੇ ਤੇ ਉਹਨਾਂ ਨੇ ਸਨਮਾਨ ਕੀਤਾ। ਮੇਰੇ ਨਾਲ ਐਸਐਚਓ ਸੁਨੀਲ ਕੁਮਾਰ ਜੀ ਮੌਜੂਦ ਨੇ, ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਹੈ। ਸਰ, ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ, thank you.
ਜੀ ਸਰ, ਚੋਣਾਂ ਦੇ ਵਿੱਚ ਜਿੱਥੇ ਕਿ ਖਡੂਰ ਸਾਹਿਬ ਲੋਕ ਸਭਾ ਤੇ ਇੱਕ ਵੱਡੀ ਨਜ਼ਰ ਸੀ ਲੋਕਾਂ ਦੀ ਔਰ ਇੱਥੇ ਲੜਾਈ ਝਗੜੇ ਦਾ ਵੀ ਡਰ ਸੀ, ਉਸ ਗਰਮੀ ਦੇ ਵਿੱਚ ਤੁਸੀਂ ਡਿਊਟੀ ਕੀਤੀ, ਜਿਸ ਨੂੰ ਲੈ ਕੇ ਵੀ ਇੱਥੇ ਜਿਹੜਾ ਹੈ ਉਹ ਅੱਜ ਸਨਮਾਨਿਤ ਕੀਤਾ ਗਿਆ ਹੈ। ਭਾਵਨਾਵਾਂ ਕੀ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਮੈਨੂੰ ਸਾਡੇ ਪੈਨਸ਼ਨਰ ਵੀਰਾਂ ਵੱਲੋਂ ਸਨਮਾਨ ਬੁਲਾਇਆ ਗਿਆ ਸੀ, ਨਾਲ ਦੀ ਨਾਲ ਸਨਮਾਨਿਤ ਕੀਤਾ ਗਿਆ। ਮੈਂ ਬਹੁਤ ਗ੍ਰੇਟਫੁਲ ਫੀਲ ਕਰਦਾ ਕਿ ਇਹਨਾਂ ਨੇ ਮੈਨੂੰ ਅੱਜ ਬੁਲਾ ਕੇ ਇੰਨਾ ਮਾਣ ਬਖਸ਼ਿਆ ਹੈ। ਤੋ ਰਹੀ ਗੱਲ ਇਲੈਕਸ਼ਨ ਦੀ ਜੀ, ਦੇਖੋ ਸਪੈਸ਼ਲੀ ਜਦੋਂ ਵੀ ਕੋਈ ਐਸਐਚਓ ਹੁੰਦਾ ਹੈ, ਉਹਦੇ ਲਈ ਇਹ ਚੈਲੰਜ ਰਹਿੰਦਾ ਵੀ ਇਦਾਂ ਦਾ ਕੋਈ ਵੀ ਇਲੈਕਸ਼ਨ ਹੋਵੇ, ਪੀਸਫੁਲੀ ਸਾਡਾ ਜਿਹੜਾ ਉਹ ਹੋ ਜਾਵੇ। ਸੋ ਨੋ ਡਾਊਟ ਪਬਲਿਕ ਦੇ ਸਹਿਯੋਗ ਦੇ ਨਾਲ ਤੇ ਸਾਡੇ ਇਹਨਾਂ ਭਰਾਵਾਂ ਦੇ ਸਹਿਯੋਗ ਨਾਲ ਸਾਡਾ ਇਲੈਕਸ਼ਨ ਜਿਹੜਾ ਬਹੁਤ ਪੀਸਫੁਲੀ ਰਿਹਾ ਜੀ।
ਸੀਨੀਅਰਸ ਦਾ ਜਿਹੜਾ ਉੱਪਰ ਅਫਸਰ ਹੁੰਦੇ ਨੇ, ਉਹਨਾਂ ਦਾ ਕਿੰਨਾ ਕੁ ਸਹਿਯੋਗ ਜਿਹੜਾ ਹੈ ਸੁਨੀਲ ਕੁਮਾਰ ਜੀ ਉਹਨਾਂ ਨੂੰ ਮਿਲਿਆ?
ਬਿਲਕੁਲ ਜੀ, ਜਦੋਂ ਜਦੋਂ ਜਿੱਥੇ ਜਿੱਥੇ ਵੀ ਸਾਨੂੰ ਲੋੜ ਪਈ ਟਾਈਮ ਤੇ, ਅਸੀਂ ਜੋ ਵੀ ਸਾਨੂੰ ਰਿਜ਼ਰਵ ਫੋਰਸ ਹੋ ਗਈਆਂ, ਸੀਆਰਪੀਐਫ ਹੋ ਗਈਆਂ, ਜਿੰਨੀਆਂ ਵੀ ਪੈਰਾਮਿਲਟਰੀ ਫੋਰਸਸ ਨੇ, ਉਹ ਜਿੰਨੀ ਮੈਨੂੰ ਰਿਕੁਆਇਰਮੈਂਟ ਸੀ ਉਸ ਤੋਂ ਵੱਧ ਕੇ ਮੈਨੂੰ ਮਿਲੀ। ਔਰ ਹਰੇਕ ਬੂਥ ਤੇ ਇੱਕ ਤਰ੍ਹਾਂ ਦਾ ਇਹ ਸੀਗਾ ਵੀ ਜਿੱਥੇ ਵੀ ਮੈਨੂੰ ਜ਼ਰੂਰਤ ਪਊਗੀ, ਮੇਰਾ ਸੀਨੀਅਰ ਅਫਸਰ ਮੇਰੇ ਨਾਲ ਹੋਊਗਾ।
ਜੀ, ਬੂਥਾਂ ਤੇ ਸਿਆਸੀ ਗਰਮੀ ਵੀ ਬਹੁਤ ਸੀ ਤੇ ਵੈਸੇ ਵੀ ਬਹੁਤ ਜ਼ਿਆਦਾ ਗਰਮੀ ਸੀ, ਤਾਂ ਉਸ ਗਰਮੀ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਵੀ ਚੰਗੀ ਸੇਵਾਵਾਂ, ਡਿਊਟੀਆਂ ਨਿਭਾਈਆਂ ਨੇ, ਕਿਵੇਂ ਵੇਖਦੇ ਹੋ ਜੀ?
ਬਿਲਕੁਲ ਜੀ, ਗਰਮੀ ਨੋ ਡਾਊਟ ਬਹੁਤ ਜ਼ਿਆਦਾ ਸੀਗੀ, ਪਰ ਨਾਲ ਦੀ ਨਾਲ ਇਹ ਸੀਗਾ ਕਿ ਸਾਡੇ ਜਿੰਨੇ ਪੁਲਿਸ ਅਧਿਕਾਰੀ ਸੀ ਉਹਨਾਂ ਵਾਸਤੇ ਸਪੈਸ਼ਲੀ ਜਿਹੜਾ ਅਰੇਂਜਮੈਂਟ ਛਬੀਲ ਵਗੈਰਾ ਦਾ ਕੀਤਾ ਗਿਆ ਸੀਗਾ। ਕਿਤੇ ਜਿਹੜੀ ਗਰਮੀ ਨੂੰ ਲੈ ਕੇ ਜੋ ਚੈਲੰਜ ਹੁੰਦੇ ਨੇ ਵੀ ਕਿਸੇ ਨੂੰ ਕੋਈ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ, ਉਹ ਡੈਫੀਨੇਟਲੀ ਅਸੀਂ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਸੀ।
ਨਾਲ ਦੇ ਸਾਥੀਆਂ ਨੂੰ ਅਤੇ ਹੋਰ ਸੀਨੀਅਰ ਤੇ ਜੂਨੀਅਰ ਅਧਿਕਾਰੀਆਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਮੈਸੇਜ, ਸੰਦੇਸ਼ਾ ਕੀ ਦੇਣਾ ਚਾਹੋਗੇ?
ਮੈਸੇਜ ਸੰਦੇਸ਼ਾ ਇਹ ਹੈ ਜੀ ਕਿ ਅੱਛੀ ਪੁਲਿਸਿੰਗ ਕਰੋ।
ਜੀ।
ਗਰੀਬ ਬੰਦਾ ਕਦੇ ਵੀ ਸਾਡੇ ਕੋਲ ਆਵੇ, ਉਹ ਇਸ ਤਰ੍ਹਾਂ ਖਾਲੀ ਹੱਥ ਨਾ ਜਾਵੇ ਕਿ ਉਹਦੀ ਗੱਲ ਨਹੀਂ ਸੁਣੀ ਗਈ। ਬਿਠਾਓ, ਇੰਨੀ ਗਰਮੀ ਹੈ, ਬਿਠਾ ਕੇ ਪਾਣੀ ਪੁੱਛੋ, ਉੱਤੋਂ ਉਹਦੀ ਦਰਖਾਸਤ ਲਓ, ਉਹਦੀ ਗੱਲ ਧਿਆਨ ਨਾਲ ਸੁਣੋ। Then ਕੰਮ ਹੋਣ ਵਾਲਾ ਨਾ ਹੋਣ ਵਾਲਾ ਗੱਲ ਅਲੱਗ ਹੈ, ਕਮ ਸੇ ਕਮ ਉਹ ਇੰਨਾ ਸੈਟੀਸਫਾਈ ਹੋ ਕੇ ਜਾਵੇ ਸਾਡੇ ਤੋਂ ਵੀ ਅਸੀਂ ਥਾਣੇ ਆਏ ਹਾਂ ਔਰ ਅੱਛਾ ਇੱਕ ਪੁਲਿਸਿੰਗ ਲੈ ਕੇ ਚੱਲੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਹੋਰ ਵੀ ਅਧਿਕਾਰੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਸਨਮਾਨ ਕਰਨ ਵਾਸਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਰ? ਨਾਮ ਕੀ ਹੈ ਤੁਹਾਡਾ ਜੀ।
ਮੇਰਾ ਨਾਮ ਅਜਮੇਰ ਸਿੰਘ।
ਜਨਰਲ ਸਕੱਤਰ ਹਾਂ ਮੈਂ ਪੰਜਾਬ ਪੁਲਿਸ ਐਸੋਸੀਏਸ਼ਨ ਤਰਨਤਾਰਨ ਦਾ ਜੀ।
ਜੀ।
ਹਾਂਜੀ।
ਅੱਜ ਸਨਮਾਨ ਕਰਨ ਵਾਸਤੇ ਪਹੁੰਚੇ, ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹੋ ਕਹਿਣਾ ਚਾਹੂੰਗਾ ਵੀ ਜਿਹੜੇ ਚੰਗੇ ਪੁਲਿਸ ਅਫਸਰ ਹੁੰਦੇ ਨੇ, ਉਹ ਵਧੀਆ ਢੰਗ ਨਾਲ ਡਿਊਟੀ ਕਰਦੇ, ਉਹਨਾਂ ਨੂੰ ਸ਼ਲਾਘਾਯੋਗ ਅਸੀਂ ਇਸ ਕਰਕੇ ਵੀ ਇਹਨਾਂ ਨੂੰ ਉਹਨੇ ਬਹੁਤ ਵਧੀਆ ਡਿਊਟੀ ਕੀਤੀ ਹੈ।
ਅੱਛਾ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਖਡੂਰ ਸਾਹਿਬ ਲੋਕ ਸਭਾ ਤੇ ਸਾਰਿਆਂ ਦੀ ਨਜ਼ਰ ਸੀ ਔਰ ਇੱਥੇ ਗਰਮੀ ਦੇ ਨਾਲ ਨਾਲ ਜੇ ਗੱਲ ਕੀਤੀ ਜਾਵੇ ਤਾਂ ਸਿਆਸੀ ਗਰਮੀ ਵੀ ਬਹੁਤ ਸੀ, ਲੜਾਈ ਝਗੜੇ ਦਾ ਡਰ ਸੀ, ਲੇਕਿਨ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹ ਸਾਰਾ ਕੁਝ ਕੀਤਾ, ਕਿਵੇਂ ਵੇਖਦੇ ਹੋ ਜੀ?
ਬਹੁਤ ਵਧੀਆ ਡਿਊਟੀ ਕੀਤੀ ਹੈ ਜੀ, ਬਹੁਤ ਵਧੀਆ, ਕੋਈ ਮਤਲਬ ਵਾਰਦਾਤ ਨਹੀਂ ਹੋਣ ਦਿੱਤੀ ਕੋਈ, ਮਤਲਬ ਵਧੀਆ ਤਰੀਕੇ ਨਾਲ ਆਪਣੀ ਡਿਊਟੀ ਨਿਭਾਈ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਦੋਸਤੋ, ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਜਿਹੜੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਦਾ Great Punjab TV, Tarn Taran.